ਪੂਰਾ ਕਰਾਂ ਖੜਾਕਾ ਮੈਂ, ਨਾ ਕਿ ਹੌਲੀ ਬੋਲਦੀ ਆਂ। ਆ ਜਿਹੜਾ ਲੱਕ ਨੂੰ ਲਾਇਆ ਏ, ਮੈਂ ਉਹਦੀ ਗੋਲੀ ਬੋਲਦੀ ਆਂ। ਮਿੰਟੋ ਮਿੰਟੀ ਲੈ ਜਾਊਂ ਤੈਨੂੰ ਪਿੱਛੇ ਸਲਾਖਾਂ ਦੇ, ਜੱਟਾ ਬਚਪਨ ਰੋਲ ਦਊਂ ਵੇ ਮੈਂ ਤੇਰੇ ਜਵਾਕਾਂ ਦੇ। ਜੱਟਾ ਬਚਪਨ ਰੋਲ ਦਊਂ ਵੇ ਮੈਂ ਤੇਰੇ ਜਵਾਕਾਂ ਦੇ। ਜਿਹੜਾ ਖੈਂਦਾ ਤੇਰੇ ਨਾਲ ਮੈਂ ਹਿੱਕ ਪਾੜ ਦੂੰ ਲੰਡਰ ਦੀ। ਮੈਂ ਤੇਰੀ ਗੰਨ ਚੋਂ ਬਾਹਰ ਆਊਂ, ਤੂੰ ਕਰੀਂ ਤਿਆਰੀ ਅੰਦਰ ਦੀ। ਮੈਂ ਤੇਰੀ ਗੰਨ ਚੋਂ ਬਾਹਰ ਆਊਂ, ਤੂੰ ਕਰੀਂ ਤਿਆਰੀ ਅੰਦਰ ਦੀ। ਬਿਪਤਾ ਵਿੱਚ ਪਾਉਣੀ ਆ, ਬਿਪਤਾ ਵਿੱਚੋਂ ਕੱਢਦੀ ਮੈਂ। ਬੰਦਾ ਚੱਕਦੀ ਕਿੱਲੇ ਤੋਂ, ਨਾ ਪਿੱਛੇ ਮਰਲਾ ਛੱਡਦੀ ਮੈਂ। ਦੇਣੇ ਪੈਣ ਵਕੀਲਾਂ ਨੂੰ ਹਾਏ ਵੇ ਗੱਟੇ ਰੁਪਈਆਂ ਦੇ। ਜਿਹੜੇ ਬੰਦੇ ਦਾ ਫਿਊਚਰ ਨਹੀਂ, ਫਿਊਚਰ ਰੋਲਦਾ ਕਈਆਂ ਦੇ। ਭਾਜੀ ਦੁੱਗਣੀ ਮੋੜੂੰਗੀ, ਭਾਜੀ ਦੁੱਗਣੀ ਮੋੜੂੰਗੀ, ਪਿੱਠ ਤੇ ਵੱਜੇ ਖੰਜਰ ਦੀ। ਮੈਂ ਤੇਰੀ ਗੰਨ ਚੋਂ ਬਾਹਰ ਆਊਂ, ਤੂੰ ਕਰੀਂ ਤਿਆਰੀ ਅੰਦਰ ਦੀ। ਵੇ ਮੈਂ ਤੇਰੀ ਗੰਨ ਚੋਂ ਬਾਹਰ ਆਊਂ, ਤੇ ਤੂੰ ਕਰੀਂ ਤਿਆਰੀ ਅੰਦਰ ਦੀ।